ਲੇਬਰ ਪਾਰਟੀ ਜੀ, ਸਿੱਖਾਂ ਦੇ ਕੰਮਾਂ ਕਾਰਾਂ ਦੇ ਲਈ ਲੇਬਰ ਪਾਰਟੀ ਕਿਤੇ ਨਾ ਕਿਤੇ ਟਾਰਗੇਟ ਤੇ ਆਉਂਦੀ ਹੈ। ਮੈਨੂੰ ਇਹ ਲੱਗਦਾ ਹੁੰਦਾ ਵੀ ਸੋਚਦੇ ਹਾਂ ਅਸੀਂ ਬੈਠੇ ਜਦੋਂ ਗੱਲਾਂ ਬਾਤਾਂ ਕਰਦੇ ਹਾਂ, ਬੁੱਧੀਜੀਵੀਆਂ ਨਾਲ ਕਿਤੇ ਕੋਈ ਵਿਚਾਰ ਜਾਣਦਾ ਹੁੰਦਾ ਕਿ ਲੇਬਰ ਪਾਰਟੀ ਸਿੱਖਾਂ ਨੂੰ ਅਣਗੌਲਿਆ ਕਰ ਰਹੀ ਹੈ। ਤੁਹਾਡਾ ਕੀ ਰਾਏ ਹੈ? ਤੁਹਾਡੀ ਵੀ ਪਾਰਟੀ ਹੈ।
ਦੇਖੋ, ਜਿੱਥੇ ਤੱਕ ਤੁਸੀਂ ਲੇਬਰ ਪਾਰਟੀ ਦਾ ਜਿਹੜਾ ਇਹ ਸਵਾਲ ਪੁੱਛਿਆ ਆ, ਲੇਬਰ ਪਾਰਟੀ ਮੈਂ ਸਮਝਦਾ ਕਿ ਹਮੇਸ਼ਾ ਇਤਿਹਾਸ ਗਵਾਹ ਆ ਇਸ ਗੱਲ ਦਾ ਕਿ ਉਹ ਹਮੇਸ਼ਾ ਘੱਟ ਗਿਣਤੀਆਂ ਨਾਲ ਖੜ੍ਹੀ ਰਹੀ ਆ। ਤਦੀ ਜ਼ਿਆਦਾਤਰ ਜਿਹੜੇ ਘੱਟ ਗਿਣਤੀ ਆ, ਉਹ ਲੇਬਰ ਪਾਰਟੀ ਨੂੰ ਤਦੀ ਵੋਟ ਪਾਉਂਦੇ ਰਹੇ ਨੇ। ਜੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰੀਏ, ਜਦੋਂ 1947 ਦੇ ਵਿੱਚ ਉਦੋਂ ਮੌਕੇ ਦੀ ਕੰਜ਼ਰਵੇਟਿਵ ਪਾਰਟੀ ਇੰਡੀਆ ਨੂੰ ਆਜ਼ਾਦੀ ਨਹੀਂ ਦੇਣਾ ਚਾਹੁੰਦੇ ਸੀ, ਉਦੋਂ ਲੇਬਰ ਪਾਰਟੀ ਦੇ ਹੀ ਪ੍ਰਧਾਨ ਮੰਤਰੀ ਸੀ ਜਿਨ੍ਹਾਂ ਨੇ ਕਿਹਾ ਸੀਗਾ ਵੀ ਆਜ਼ਾਦੀ ਹੋਣੀ ਚਾਹੀਦੀ, ਤਾਂ ਉਹਨਾਂ ਦੀ ਸਰਕਾਰ ਵੇਲੇ ਉਹਨਾਂ ਨੇ ਆਜ਼ਾਦੀ ਜਿਹੜੀ 1947 ਦੇ ਵਿੱਚ ਜਦੋਂ ਇੰਡੀਆ ਤੇ ਪਾਕਿਸਤਾਨ ਹੋਂਦ ਦੇ ਵਿੱਚ ਆਇਆ। ਉਸ ਤੋਂ ਬਾਅਦ ਵੀ ਜੇ ਆਪਾਂ ਦੇਖੀਏ ਉਹ 1960 ਦੇ ਦਹਾਕਿਆਂ 'ਚ, 1970 ਦੇ ਦਹਾਕਿਆਂ 'ਚ ਜਦੋਂ ਕਈ ਕੰਜ਼ਰਵੇਟਿਵ ਜਿਹੜੇ ਮੈਂਬਰ ਆਫ ਪਾਰਲੀਮੈਂਟ ਜਾਂ ਉਹਨਾਂ ਦੇ ਜਿੰਨੇ ਵੀ ਕਰਮਚਾਰੀ ਸੀ, ਉਹਨਾਂ ਨੇ ਬਹੁਤ ਹੀ ਨਸਲੀ ਵਿਤਕਰੇ ਤਹਿਤ ਆਪਣੀਆਂ ਚੋਣ ਮੁਹਿੰਮਾਂ ਚਲਾਉਂਦੇ ਸੀ, ਉਦੋਂ ਲੇਬਰ ਪਾਰਟੀ ਸੀ ਜਿਹੜੇ ਘੱਟ ਗਿਣਤੀਆਂ ਨਾਲ ਖੜ੍ਹਦੀ ਸੀਗੀ। ਉਹਨਾਂ ਨੂੰ ਇਸ ਕਰਕੇ ਉਹਨਾਂ ਨੂੰ ਕਈ ਵਾਰੀ ਨੁਕਸਾਨ ਵੀ ਝੱਲਣਾ ਪੈਂਦਾ ਸੀਗਾ। ਜਿਹੜਾ ਮਜ਼ਦੂਰ ਵਰਗ ਵੀ ਸੀ, ਇਹ ਯੂਨੀਅਨ ਜਿਹੜੇ ਆਪਣੇ ਹੈਗੇ ਨੇ, ਉਹਨਾਂ ਦੇ ਜਿਹੜਾ ਹੁਣ ਆਪਣੇ ਫੈਕਟਰੀਆਂ 'ਚ ਕੰਮ ਕਰਦੇ ਸੀਗੇ ਜਾਂ ਹੋਰ, ਉਹਨਾਂ ਦੇ ਹੱਕਾਂ ਲਈ ਵੀ ਖੜ੍ਹਨ ਨੂੰ ਲੇਬਰ ਪਾਰਟੀ ਆਉਂਦੀ ਸੀ। ਜੇ ਹੁਣ ਆਪਾਂ ਗੱਲ ਕਰੀਏ, ਜਿਹੜੇ 11 ਸਿੱਖ MP ਨੇ, ਖਹਿਰਾ ਸਾਹਿਬ, 11 ਸਿੱਖ MP UK ਦੇ ਵਿੱਚ ਨੇ, ਉਹ 11 ਦੇ 11 ਇੱਕੋ ਪਾਰਟੀ ਦੇ ਨੇ, ਲੇਬਰ ਪਾਰਟੀ ਦੇ ਨੇ।
ਲੇਬਰ ਪਾਰਟੀ ਦੇ
ਸੋ ਜੇ ਘੱਟ ਗਿਣਤੀਆਂ ਦੇ ਵੀ ਆਪਾਂ ਦੇਖੀਏ, ਪੰਜਾਬੀ ਭਾਈਚਾਰੇ 'ਚੋਂ ਜਿਹੜੇ ਦੇਖੀਏ ਆਪਾਂ ਕਿੰਨੇ MP ਆ, ਉਹ ਵੀ ਜ਼ਿਆਦਾਤਰ ਲੇਬਰ ਪਾਰਟੀ ਦੇ ਨੇ। ਜੇ ਆਪਾਂ ਇੰਡੀਅਨ ਜਾਂ ਏਸ਼ੀਅਨ ਭਾਈਚਾਰਾ ਕਹਿ ਲਓ, ਜਿੱਦਾਂ ਵੀ ਤੁਸੀਂ ਕਹਿ ਲਓ, ਉਹ ਵੀ ਜ਼ਿਆਦਾ ਲੇਬਰ ਪਾਰਟੀ ਦੇ ਨੇ। ਜੇ ਔਰਤਾਂ ਦੀ ਆਪਾਂ ਗੱਲ ਕਰੀਏ, ਬੀਬੀਆਂ ਦੀ ਗੱਲ ਕਰੀਏ, ਜ਼ਿਆਦਾ MP ਉਹਨਾਂ ਦੀ ਗਿਣਤੀ ਦੇ ਤੌਰ 'ਤੇ ਤਾਂ ਉਸ ਸੰਖਿਆ ਦੇ ਤੌਰ 'ਤੇ ਵੀ ਪ੍ਰੋਪੋਰਸ਼ਨਲੀ ਵੀ ਉਹ ਲੇਬਰ ਪਾਰਟੀ ਦੇ ਜ਼ਿਆਦਾ ਆ। ਇਹ ਦੇਖੋ 650 MP, ਮੈਨੂੰ ਪਤਾ ਇਸ ਵੇਲੇ ਚਲੋ ਲੇਬਰ ਦੀ ਸਰਕਾਰ ਆ, ਪਰ ਉਸ ਤੋਂ ਪਹਿਲਾਂ ਵੀ ਜੇ ਦੋ ਸਿੱਖ ਲੇਬਰ MP ਸੀਗੇ ਪਿਛਲੇ ਜਦੋਂ ਨਾਚੀਜ਼ ਜਦੋਂ ਚੋਣ ਹੋਇਆ ਸੀਗਾ 2017 ਚ, ਦੋ ਸਿੱਖ MP ਬਣੇ ਸੀਗੇ, ਉਹ ਵੀ ਦੋਨੇ ਲੇਬਰ ਪਾਰਟੀ ਦੇ ਸੀਗੇ। ਸੋ ਇਹ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਵੀ ਸਿੱਖ ਮਸਲਿਆਂ ਦੇ ਪ੍ਰਤੀ ਕਿੰਨਾ ਕੁ ਜਿਹੜੀ ਭਾਵਨਾ ਹੈਗੀ ਆ ਲੇਬਰ ਪਾਰਟੀ ਦੀ। ਪਰ ਹਮੇਸ਼ਾ ਹੋਰ ਕੰਮ ਕਰਨ ਦੀ ਲੋੜ ਆ, ਹੋਰ ਮਿਹਨਤ ਕਰਨ ਦੀ ਲੋੜ ਆ। ਜਿੱਥੇ ਤੱਕ 1984 ਦੀ ਗੱਲ ਹੈ, ਮੈਨੂੰ ਪਤਾ ਸਿੱਖ ਜਥੇਬੰਦੀਆਂ ਨੂੰ ਵੀ ਇਸ ਗੱਲ ਦੀ ਬਹੁਤ ਇਹ ਤਾਂਘ ਆ ਵੀ ਉਹ 1984 ਦੇ ਬਾਰੇ ਜਿਹੜੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ, ਜੱਜ ਲੈਡ ਇਨਕੁਆਇਰੀ ਹੋਣੀ ਚਾਹੀਦੀ ਆ।
ਚਾਹੁੰਦੇ ਨੇ ਫੈਸਲਾ ਉਹਨਾਂ ਦੇ ਹੱਕ 'ਚ ਹੋਵੇ, ਹਾਂਜੀ,
ਉਸ ਦੀ ਜਿਹੜੀ ਪੁਰਜ਼ੋਰ ਹਮਾਇਤ ਇਸ ਨਾਚੀਜ਼ ਨੇ ਵੀ ਕੀਤੀ ਆ। ਮੈਂ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਇਹ ਕਿਹਾ ਸੀਗਾ, ਚਾਹੇ ਸਾਡੀ ਸਰਕਾਰ ਆ, ਮੈਂ ਉਹਨਾਂ ਨੂੰ ਇਹੀ ਕਿਹਾ ਸੀ, ਲੀਡਰ ਆਫ the house ਨੂੰ ਵੀ ਕਿਹਾ ਸੀ ਵੀ ਕਦੋਂ ਇਹ ਜਿਹੜੀ ਇਨਕੁਆਇਰੀ ਕਦੋਂ ਬਿਠਾਈ ਜਾਊਗੀ, ਤਾਂ ਕਿ ਸਿੱਖਾਂ ਨੂੰ ਉਹ ਪਾਰਦਰਸ਼ਤਾ ਤੇ ਜਿਹੜਾ ਇਨਸਾਫ ਮਿਲੂਗਾ, ਤਾਂ ਕਿ ਸਾਨੂੰ ਸੱਚਾਈ ਦਾ ਪਤਾ ਲੱਗੂਗਾ। ਸੋ ਇਹ ਤੁਸੀਂ ਬੇਫਿਕਰ ਰਹੋ ਵੀ ਅਸੀਂ ਡਟ ਕੇ ਅੱਗੇ ਤੋਂ ਵੀ ਪਹਿਰਾ ਦਵਾਂਗੇ ਇਹਨਾਂ ਚੀਜ਼ਾਂ 'ਤੇ। ਅਤੇ ਸਰਕਾਰ ਮੈਨੂੰ ਪਤਾ ਪਿਛਲੇ ਸਾਲ ਤੋਂ ਬਹੁਤ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। 14 ਸਾਲਾਂ ਦੀ ਜਿਹੜੀ ਕੰਜ਼ਰਵੇਟਿਵ ਸਰਕਾਰ ਨੇ, ਚਾਹੇ ਉਹ ਸਭ ਤੋਂ ਵੱਡੀਆਂ NHS ਦੀਆਂ ਵੇਟਿੰਗ ਲਿਸਟ ਸੀਗੀਆਂ, ਚਾਹੇ ਉਹ ਜਿਸ ਤਰੀਕੇ ਨਾਲ ਜਿਹੜੀਆਂ ਸਿਹਤ ਸੇਵਾਵਾਂ, ਚਾਹੇ ਸਕੂਲਾਂ ਦੇ ਵਿੱਚ ਜਿਸ ਤਰੀਕੇ ਨਾਲ ਕਈ ਸਕੂਲਾਂ ਦੇ ਵਿੱਚ ਮੁਰੰਮਤ ਨਹੀਂ ਹੋ ਪਾ ਰਹੀ ਸੀ, ਕਈ ਜਿਹੜੇ ਅਧਿਆਪਕ ਸੀ ਉਹ ਨਹੀਂ ਉੱਥੇ ਰਹਿ ਰਹੇ ਸੀ, ਕਲਾਸਾਂ ਦਾ ਜਿਹੜੀ ਗਿਣਤੀ ਸੀਗੀ ਬੱਚਿਆਂ ਦੀ ਉਹ ਵੀ ਵੱਧ ਰਹੀ ਸੀਗੀ। ਹੁਣ ਉਹ ਲੇਬਰ ਪਾਰਟੀ ਆ ਜਿਹਨੇ ਇਹ ਪਹਿਲਾਂ ਤਾਂ ਵਾਅਦਾ ਕੀਤਾ ਸੀਗਾ ਵੀ 2 ਮਿਲੀਅਨ ਯਾਨੀ ਕਿ 20 ਲੱਖ ਅਸੀਂ ਵੱਧ ਅਪੁਆਇੰਟਮੈਂਟਸ ਦਊਂਗੇ। ਉਹਨਾਂ ਨੇ ਖਹਿਰਾ ਸਾਹਿਬ 20 ਲੱਖ ਵੱਧ ਅਪੁਆਇੰਟਮੈਂਟਸ ਨਹੀਂ ਕੀਤੀਆਂ, 5 ਲੱਖ ਵੱਧ ਅਪੁਆਇੰਟਮੈਂਟਸ ਜਿਹੜੀਆਂ ਇਸ ਸਾਲ 'ਚ ਕੀਤੀਆਂ, ਤਾਂ ਕਿ ਜਿਹੜੀ ਵੇਟਿੰਗ ਲਿਸਟ ਕਈਆਂ ਨੂੰ ਕਈ ਕਈ ਮਹੀਨੇ ਨਹੀਂ, ਕਈਆਂ ਨੂੰ ਕਈ ਕਈ ਸਾਲ ਵੀ ਉਡੀਕ ਕਰਨੀ ਪੈ ਰਹੀ ਸੀ। ਉਹ ਲੇਬਰ ਸਰਕਾਰ ਹੀ ਆ ਜਿਨ੍ਹਾਂ ਨੇ NHS ਨੂੰ ਪਹਿਲ ਦਿੱਤੀ ਤਾਂ ਕਿ ਲੋਕ ਤੰਦਰੁਸਤੀ ਦੇ ਰਾਹ ਵੱਲ ਨੂੰ ਚੱਲਣ, ਆਪਣੀ ਜ਼ਿੰਦਗੀ ਦੇ ਵਿੱਚ ਫਿਰ ਉਹ ਕੰਮਾਂ ਕਾਰਾਂ ਤੇ ਜਾ ਸਕਣ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਵੀ ਜਲਦ ਤੋਂ ਜਲਦ ਇਲਾਜ ਹੋਵੇ। ਇਹ ਲੇਬਰ ਪਾਰਟੀ ਦੀ ਸਰਕਾਰ ਆ ਜਿਨ੍ਹਾਂ ਨੇ ਜਿਹੜਾ ਵਿੱਦਿਆ ਦੇ ਖੇਤਰ ਦੇ ਵਿੱਚ ਸਕੂਲਾਂ ਦੇ ਵਿੱਚ ਵੱਧ ਤੋਂ ਅਰਬਾਂ ਪਾਉਂਡ ਵਾਧੂ ਪਾਏ ਆ। ਇਹ ਲੇਬਰ ਪਾਰਟੀ ਦੀ ਸਰਕਾਰ ਹੀ ਹੈ ਜਿਹਨੇ ਚਾਈਲਡ ਕੇਅਰ 30 ਘੰਟੇ ਮੁਫਤ ਹਰ ਇੱਕ ਨੂੰ ਜਿਹੜੀ ਮੁਹੱਈਆ ਕਰਵਾਏ ਨੇ। ਉਹਦੇ ਨਾਲ ਹਰ ਇੱਕ ਜਿਹੜੇ ਬੱਚੇ ਦੇ ਜਿਹੜੇ ਪਰਿਵਾਰ ਨੂੰ 7,500 ਪਾਉਂਡ ਦਾ ਫਾਇਦਾ ਹੋਇਆ ਆ, ਸਿੱਧੇ ਦਾ ਸਿੱਧਾ ਜਿਹੜੇ ਜੇਬਾਂ 'ਚ ਉਹ ਤੁਹਾਨੂੰ ਪੈਸਾ ਭਾਵੇਂ ਨਹੀਂ ਦਿਸਦਾ, ਪਰ ਉਹ ਜਿਹੜਾ ਮੁਫਤ ਚਾਈਲਡ ਕੇਅਰ ਆ ਗਈ ਉਹਦਾ ਵੀ ਆਪਾਂ ਨੂੰ ਫਾਇਦਾ ਹੋਇਆ। ਇਸ ਦੇ ਨਾਲ ਨਾਲ ਜਿਹੜੇ ਕਈ ਜਿਹੜੇ ਗਰੀਬ ਜੋ ਪਰਿਵਾਰ ਸਨ ਉਹ ਬੱਚਿਆਂ ਦੇ ਲਈ ਫ੍ਰੀ ਸਕੂਲ ਮੀਲਸ ਵਧਾਈਆਂ ਤਾਂ ਕਿ ਲੱਖਾਂ ਹੋਰ ਬੱਚੇ ਉਹ ਫ੍ਰੀ ਮੀਲ ਸਕੂਲ ਲੈ ਸਕਣ। ਇਸ ਦੇ ਨਾਲ ਨਾਲ ਇਹ ਲੇਬਰ ਪਾਰਟੀ ਦੀ ਸਰਕਾਰ ਹੀ ਆ। ਦੇਖੋ, ਲੇਬਰ ਪਾਰਟੀ ਦੀ ਸਰਕਾਰ ਜਦੋਂ ਕੋਈ ਕੰਮ ਘੱਟ ਕਰਦੀ ਤਾਂ ਮੇਰੇ ਵਰਗੇ ਖੜੇ ਹੁੰਦੇ ਵੀ ਤੁਸੀਂ ਹੋਰ ਕਰੋ, ਪਰ ਇਹ ਆਪਾਂ ਕਦੀ ਭੁੱਲੇ ਨਾ, ਲੇਬਰ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ ਫ੍ਰੀ ਬ੍ਰੈਕਫਾਸਟ ਕਲੱਬਸ ਜਿਹੜੇ ਪ੍ਰਾਇਮਰੀ ਸਕੂਲ ਦੇ ਬੱਚੇ ਨੇ ਉਹਨਾਂ ਲਈ ਇਹ ਸਕੀਮ ਸਥਾਪਿਤ ਕੀਤੀ, ਕਿਉਂਕਿ ਕੰਜ਼ਰਵੇਟਿਵ ਪਾਰਟੀ ਨੇ 14 ਸਾਲਾਂ ਦੇ ਵਿੱਚ ਇਹ ਨਹੀਂ ਕਰ ਪਾਏ ਸੀ। ਸੋ ਕੋਈ ਵੀ ਪ੍ਰਾਇਮਰੀ ਸਕੂਲ ਦਾ ਬੱਚਾ ਆ ਉਹ ਹੁਣ ਸਵੇਰੇ ਸਵੇਰੇ ਚਾਹੇ ਉਹ ਅਮੀਰ ਹੋਵੇ ਗਰੀਬ ਹੋਵੇ, ਉਹ ਭੁੱਖੇ ਪੇਟ ਤੇ ਉਹਨੂੰ ਪੜ੍ਹਨ ਦਾ ਕਸ਼ਟ ਨਹੀਂ ਕਰਨਾ ਪਊਗਾ। ਉੱਥੇ ਬਕਾਇਦਾ ਹਰ ਇੱਕ ਨੂੰ ਨਾਸ਼ਤਾ ਜਿਹੜਾ ਪ੍ਰਾਇਮਰੀ ਸਕੂਲ 'ਚ ਮਿਲੂਗਾ। ਇਹ ਇਹੋ ਜਿਹੇ ਕੰਮ ਨੇ ਜਿਨ੍ਹਾਂ ਕਰਕੇ ਲੇਬਰ ਦੀ ਸਰਕਾਰ ਲੋਕਾਂ ਨੂੰ ਪਸੰਦ ਹੁੰਦੀ ਹੈ ਤੇ ਇਹ ਸਾਡੇ ਵਰਗੇ ਇਹ ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਨੂੰ ਇਹਨਾਂ ਚੀਜ਼ਾਂ ਦੀ ਵਧਾਈ ਵੀ ਦਿੰਦੇ ਆ, ਤਾਂ ਉੱਥੇ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇਹ ਵੀ ਤਕੀਦ ਕਰਦੇ ਹੁੰਦੇ ਆ ਵੀ ਹੋਰ ਆਪਾਂ ਮਿਹਨਤ ਕਰੀਏ ਕਿ ਅਗਲੇ 4 ਸਾਲਾਂ ਦੇ ਵਿੱਚ ਤਾਂ ਕਿ ਲੋਕ ਹੋਰ ਲੇਬਰ ਪਾਰਟੀ ਦੇ ਨਾਲ ਜੁੜਨ।